ਹਾਂਜੀ, ਕਿੱਦਾਂ ਸਾਰੇ? ਹੋਰ ਸਭ ਠੀਕ ਠਾਕ? ਤੇ ਕਈ ਦਿਨਾਂ ਤੋਂ ਕ੍ਰਿਸਮਸ ਦਾ ਫੇਸਤਾ ਚੱਲ ਰਿਹਾ ਮੇਲਾ, ਤੇ ਆਪਣੇ ਘਰ ਦੇ ਬਾਹਰ ਹੀ ਹੈ। ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਈਏ, ਪਰ ਬਟ ਪਰ ਆਪਾਂ ਨੂੰ ਮਨਾਉਣਾ ਤਾਂ ਨਹੀਂ ਚਾਹੀਦਾ, ਆਪਾਂ ਨੂੰ ਪਤਾ ਆਪਣੇ ਸ਼ਹੀਦੀ ਦਿਹਾੜੇ ਚੱਲ ਰਹੇ ਆ। ਚਲੋ ਫੇਰ ਵੀ ਘਰ ਦੇ ਬਾਹਰ ਲੱਗ ਰਿਹਾ ਤਾਂ ਕਈ ਦਿਨਾਂ ਤੇ, ਮੈਂ ਸੋਚਿਆ ਵੀ ਚਲੋ ਤੁਹਾਨੂੰ ਦਿਖਾ ਦਈਏ। ਆਹ ਦੇਖੋ ਐਂਟਰੀ ਗੇਟ ਹੈ। ਮੇਲਾ ਕਈ ਦਿਨਾਂ ਤੋਂ ਚੱਲ ਰਿਹਾ, ਅੱਠ ਦਸ ਦਿਨਾਂ ਤੋਂ। ਆ ਗਿਆ, ਆਹ ਐਂਟਰੀ ਗੇਟ ਆ ਜਾਂਦਾ। ਆ ਕ੍ਰਿਸਮਸ ਨੂੰ ਇਹ ਨਤਾਲ ਕਹਿੰਦੇ ਆ ਪੁਰਤਗੀਜ਼ ਵਿੱਚ। ਆਹ ਸਟਾਲ ਵਗੈਰਾ ਲੱਗੀ ਵੀ ਆ, ਕੱਪੜਿਆਂ ਦੀਆਂ ਹੋ ਗਈਆਂ, ਜਿੱਦਾਂ ਕਿ ਹੋਰ ਕੋਈ ਸਮਾਨ, ਸਾਰੀਆਂ ਸਟਾਲਾਂ ਲੱਗੀ ਵੀਆਂ। ਆਹ ਤਕਰੀਬਨ ਹਫ਼ਤਾ ਹੋ ਗਿਆ ਚੱਲਦੇ ਨੂੰ, ਤੇ ਤਕਰੀਬਨ ਨਵੇਂ ਸਾਲ ਤੱਕ ਚੱਲਣਾ, ਇੱਕ ਮਹੀਨਾ ਚੱਲਦਾ ਪੂਰਾ। ਹਾਂਜੀ, ਤੁਹਾਨੂੰ ਦਿਖਾਉਂਦੇ ਆਪਾਂ ਹੁਣ ਸਕੈਟਿੰਗ, ਬੱਚਿਆਂ ਦੀ ਸਕੈਟਿੰਗ ਬਰਫ਼ ਦੇ। ਆਹ ਦੇਖੋ, ਆਹ ਇਹਦੇ ਅੰਦਰ ਹੈ, ਆਹ ਹਾਲ ਦੇ ਹੀ ਅੰਦਰ ਹੈ। ਆਹ ਵੇਖੋ ਸਕੈਟਿੰਗ। ਆਹ ਇੱਧਰੋਂ ਸ਼ੂ ਵਗੈਰਾ ਸਕੈਟਿੰਗ ਦੇ। ਆਹ ਦੇਖੋ, ਇੱਧਰ ਆ ਗਿਆ ਚੰਡੋਲ, ਆਹ ਚੰਡੋਲ ਆ ਗਿਆ। ਆ ਕਾਫੀ ਦੂਰ ਤੱਕ ਹੈ, ਤਕਰੀਬਨ ਮੈਂ ਨਹੀਂ ਜਾਣਦਾ ਅੱਧਾ ਕਿਲੋਮੀਟਰ ਦੀ ਰੇਂਜ ਤੱਕ ਹੋਊਗਾ ਇਹ। ਸਟਾਲ ਵਗੈਰਾ ਸਾਰੀਆਂ ਲੱਗ ਰਹੀਆਂ, ਛੋਟੀ ਛੋਟੀ ਸ਼ੋਪਾਂ ਵਗੈਰਾ। ਆਹ ਦੇ ਬੱਚਿਆਂ ਲਈ ਖੇਡਣ ਨੂੰ ਛੋਟਾ ਝੰਡੋਲ ਹੈ ਇਹ ਗੱਡੀਆਂ ਵਾਲਾ। ਤਕਰੀਬਨ ਹੁਣ ਗਿਆਰਾਂ ਦਾ ਟਾਈਮ ਹੋ ਰਿਹਾ। ਆਪਣਾ ਘਰ ਹੈ ਨਾਲ ਹੀ, ਆਹ ਨਾਲ ਉਤਰ ਗਿਆ ਮੇਲਾ ਇੱਧਰ ਲੱਗ ਰਿਹਾ, ਕ੍ਰਿਸਮਸ ਭਰ ਰਹੀ ਹੈ। ਤੇ ਚਲੋ ਮੈਂ ਕਿਹਾ ਚਲੋ ਬਣਾ ਕੇ ਵੀਡੀਓ ਦਿਖਾ ਦਈਏ। ਕਾਫੀ ਦੂਰ ਤੱਕ ਹੈ, ਬਹੁਤ ਜ਼ਿਆਦਾ, ਤਕਰੀਬਨ ਰਸ਼ ਬਾਹਲਾ, ਕਿਉਂਕਿ ਅੱਜ ਵੀਕਐਂਡ ਹੈ ਨਾ, ਵੀਕਐਂਡ ਤੇ ਜ਼ਿਆਦਾ ਹੁੰਦਾ। ਤੇ ਹੁਣ ਦੋ ਦਿਨ ਪੂਰਾ ਜੋਰਾਂ ਸ਼ੋਰਾਂ 'ਚ ਭਰਨਾ ਹੈ। ਚੌਵੀ ਪੱਚੀ ਦਾ ਤੁਹਾਨੂੰ ਪਤਾ ਕ੍ਰਿਸਮਸ ਹੈ, ਉਦੋਂ ਤਾਂ ਹੋਣਾ ਹੀ ਆ ਰਸ਼। ਤੇ ਨਾਲ ਹੀ ਇੱਧਰ ਸਮੁੰਦਰ ਆ ਗਿਆ, ਆ ਬੀਚ ਆ ਗਿਆ।
ਆ ਵਾਈਨ ਵਗੈਰਾ, ਸ਼ਾਟਸ ਵਗੈਰਾ ਮਿਲਦੇ ਆ, ਬੋਤਲਾਂ। ਇੱਧਰ ਸਰਵੇਜ਼ਾ ਆ ਗਈ। ਆ ਲੋ ਬੱਚਿਆਂ ਦੇ ਆ ਗਏ ਖਿਡੌਣੇ। ਆ ਇੱਧਰ ਬੱਚਿਆਂ ਦੀਆਂ ਆ ਗਈਆਂ ਟ੍ਰੇਨਾਂ ਝੂਟੇ ਲੈਣ ਨੂੰ, ਆ ਚੰਡੋਲ ਵਗੈਰਾ। ਆ ਦੇ ਆਹ ਦੇਖੋ, ਕੁੱਲ ਮਿਲਾ ਕੇ ਯਾਰ ਕਾਫੀ ਦੂਰ ਤੱਕ ਭਰ ਰਿਹਾ ਇਹ ਤੇ ਤਕਰੀਬਨ ਬਹੁਤ ਜ਼ਿਆਦਾ ਰਸ਼ ਅੱਜ ਵੀਕਐਂਡ ਤੇ। ਤੇ ਬਟ ਆਪਾਂ ਅਲਾਉ ਤਾਂ ਨਹੀਂ ਕਰਦੇ ਕਿਉਂਕਿ ਆਪਾਂ ਨੂੰ ਪਤਾ ਸ਼ਹੀਦੀ ਦਿਹਾੜੇ ਚੱਲ ਰਹੇ ਆ, ਤਾਂ ਘਰ ਦੇ ਬਾਹਰ ਹੋਣ ਕਰਕੇ ਚਲੋ ਮੈਂ ਕਿਹਾ ਇੱਕ ਛੋਟਾ ਜਿਹਾ ਬਲੌਗ ਬਣਾ ਦਈਏ। ਤੇ ਪੁਰਤਗੀਜ਼ੀ ਲੋਕ ਜਿੱਦਾਂ ਕਿ ਖਾਣ ਪੀਣ ਦੇ ਬੜੇ ਸ਼ੌਕੀਨ ਹੁੰਦੇ ਆ। ਇਹ ਪੰਜ ਦਿਨ ਕੰਮ ਕਰਦੇ ਆ ਤੇ ਵੀਕਐਂਡ ਤੇ ਫੁੱਲ ਇੰਜੋਏ ਕਰਦੇ ਆ। ਜਿੰਨਾ ਵੀ ਤਕਰੀਬਨ ਜਿੱਥੇ ਮੈਂ ਰਹਿ ਰਿਹਾ ਹੁਣ, ਇਹ ਰੈਸਟੋਰੈਂਟ ਏਰੀਆ, ਸਾਰੇ ਰੈਸਟੋਰੈਂਟ ਹੈ ਤੇ ਸਭ ਤਕਰੀਬਨ ਸਭ ਫੁੱਲ ਹੁੰਦੇ ਆ। ਤੇ ਇੱਕ ਬਹੁਤ ਹੀ ਵਧੀਆ ਏਰੀਆ, ਸਮਾਰਟ ਸਿਟੀ ਹੈ ਇਹ। ਆ ਥੋੜ੍ਹਾ ਜਿਹਾ ਲਿਸਬਨ ਤੇ ਬਾਹਰ ਆ ਗਈ, ਬਟ ਪੂਰੇ ਰੌਣਕ ਮੇਲਾ ਇੱਥੇ ਤੇ ਖਾਣ ਪੀਣ ਦੇ ਬੜੇ ਸ਼ੌਕੀਨ ਹੈ ਤੇ ਵੀਕਐਂਡ ਤੇ ਫੁੱਲ ਇੰਜੋਏ ਕਰਦੇ। ਜਿੰਨੇ ਵੀ ਰੈਸਟੋਰੈਂਟ ਆ ਤਕਰੀਬਨ ਸਾਰੇ ਹੀ ਫੁੱਲ ਹੁੰਦੇ ਇੱਥੇ, ਕਿਉਂਕਿ ਇੱਥੇ ਇਸ ਲੋਕੇਸ਼ਨ ਨੂੰ ਪਸੰਦ ਕਰਦੇ ਆ ਇਹ। ਆ ਇੱਕ ਮਿਊਨਸੀਪਲ ਵਾਲਿਆਂ ਨੇ ਬੱਚਿਆਂ ਵਾਸਤੇ ਇੱਥੇ ਇੱਕ ਮਤਲਬ ਟ੍ਰੇਨ ਚਲਾ ਰੱਖਿਆ ਸੜਕ ਤੇ, ਪੂਰੇ ਸ਼ੁਸ਼ਾਲ 'ਚ ਫਰੀ ਘੁਮਾਉਂਦੀ ਆ। ਆ ਪਿੱਛੇ ਖੜੀ ਆ ਦੇ, ਆਹ ਦੇਖੋ ਟ੍ਰੇਨ ਖੜੀ ਆ। ਆਹ ਹੁਣ ਫੁੱਲ ਹੋ ਕੇ ਚੱਲ ਜਾਣੀ ਆ। ਸਾਰਾ ਸਿਟੀ 'ਚ, ਪੂਰੀ ਸਿਟੀ 'ਚ ਇਹਨਾਂ ਨੂੰ ਘੁਮਾ ਕੇ ਲਿਆਉਣਾ। ਆ ਪਿੱਛੇ ਚੰਡੋਲ, ਆਹ ਦੇਖੋ ਟ੍ਰੇਨ ਆ, ਪੂਰੀ ਸਿਟੀ ਦਾ ਚੱਕਰ ਲਵਾਉਣਾ ਇਹਨਾਂ ਨੇ। ਹੁਣ ਤਕਰੀਬਨ ਟਾਈਮ ਕਾਫੀ ਹੋ ਗਿਆ ਨਾ, ਸਟਾਰਟ ਹੋ ਗਈ, ਹੁਣ ਲੈ ਜੂਗੀ ਪੂਰਾ ਸ਼ੁਸ਼ਾਲ ਦਾ ਚੱਕਰ ਸਿਟੀ ਦਾ ਕਢਵਾ ਕੇ ਲਿਆਉਣਾ ਇਹਨੇ। ਆਹ ਦੇਖੋ ਚੱਲ ਪਈ। ਤਕਰੀਬਨ ਹੋ ਗਏ ਦਸ ਦਸ ਪੰਦਰਾਂ ਦਿਨ ਫਿਰ ਸ਼ੁਰੂ ਹੋਏ ਨੂੰ।
ਤੇ ਤਕਰੀਬਨ ਇਹ ਨਵੇਂ ਸਾਲ ਤੱਕ ਚੱਲਣਾ ਤੇ ਵੀਕਐਂਡ ਤੇ ਕਾਫੀ ਰਸ਼ ਹੁੰਦਾ ਨਾ, ਤੇ ਮੈਂ ਕਿਹਾ ਚਲੋ ਤੁਹਾਨੂੰ ਇੱਕ ਵੀਡੀਓ ਬਣਾ ਕੇ ਦਿਖਾ ਦਈਏ। ਤਾਂ ਆਪਾਂ ਨੂੰ ਪਤਾ ਵੀ ਹੈ ਜਿੱਦਾਂ ਕਿ ਆਪਣੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਛੋਟੇ ਸਾਹਿਬਜ਼ਾਦਿਆਂ ਦੇ ਹੁਣ ਫਤਿਹਗੜ੍ਹ, ਵੱਡੇ ਸਾਹਿਬਜ਼ਾਦਿਆਂ ਦੇ ਬਾਬਾ ਅਜੀਤ ਤੇ ਜੁਝਾਰ ਸਿੰਘ, ਬਾਬਾ ਜ਼ੋਰਾਵਰ ਤੇ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ, ਆਪਾਂ ਕਿਵੇਂ ਭੁੱਲ ਸਕਦੇ ਹਾਂ। ਆਹ ਦੇਖੋ, ਆਹ ਪਿੱਛੇ ਮੇਰੇ ਇੱਧਰ ਬੀਚ ਆ ਗਿਆ, ਆਹ ਸਮੁੰਦਰ, ਤੇ ਨਾਲ ਹੀ ਘਰ ਹੈ ਆਪਣਾ, ਘਰ ਦੇ ਨਾਲ ਹੀ ਹੈ ਬਸ। ਬਾਹਰ ਨੀਚੇ ਉਤਰ ਕੇ ਨਾਲ ਹੀ ਮੇਲਾ ਸ਼ੁਰੂ ਹੋ ਜਾਂਦਾ। ਤੇ ਹੋਰ ਕਿੱਦਾਂ ਲੱਗਿਆ ਤੁਹਾਨੂੰ ਵਲੋਗ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਓਕੇ ਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। ਚਾਓ ਚਾਓ।